ਅੱਥਰੂ ਗੈਸ ਸਿੱਟੀ ਜਾਂਦੇ, ਅਸੀਂ ਤਾਂ ਜੀ ਡਰਦੇ ਹੁਣ ਜਦੋਂ ਪਿੱਛੇ ਹਟ ਗਏ, ਜਥੇਬੰਦੀ ਸ਼ਾਂਤਮਈ ਨਾਲ ਬੈਠੇ ਸੀ ਅਸੀਂ ਤਾਂ ਧਰਨੇ ਤੇ। ਜਦੋਂ ਪਿੰਡ ਜਾ ਕੇ ਅੱਥਰੂ ਗੈਸ ਸਿੱਟੇ, ਅਸੀਂ ਘਰੇ ਵੜ ਗਏ। ਛੋਟੀ ਕੰਧ ਸੀਗੀ, ਉੱਤੋਂ ਹੀ ਟੱਪ ਕੇ ਇਹਨਾਂ ਨੇ ਗੇਟ ਖੋਲ੍ਹਿਆ। ਫਿਰ ਨਾ ਤਾਂ ਬੁੜੀਆਂ ਨੇ ਕੁੱਟਿਆ, ਨਾਲੇ ਸਾਨੂੰ ਕੁੱਟਿਆ। ਅੰਨੇ ਬਾਈ ਪਤਾ ਹੀ ਨਹੀਂ ਕਿੰਨੀਆਂ ਕੁ ਡਾਂਗਾਂ ਮਾਰ ਗਏ, ਜਾਣੀ ਗਿਣਤੀ ਨਹੀਂ ਕੋਈ। ਜਿਹੜੇ ਪਾਸੇ ਦੀ ਲੋਟ ਲੱਗਦਾ ਸੀ ਉਸੇ ਪਾਸੇ ਦੀ ਮਾਰਦੇ ਸੀਗੇ। ਬਰਾਂਡੇ 'ਚ ਬੈਠੇ ਸੀਗੇ ਜੀ, ਖਾਲੀ ਹੱਥ ਸੀਗੇ, ਲੱਤ ਫ੍ਰੈਕਚਰ ਆਈ ਪੂਰੇ, ਟਾਂਕੇ ਵੀ ਲੱਗੇ ਆ, ਸਿਰ 'ਚ ਹੈਗੇ ਆ ਜੀ, ਬਸ ਚੰਡ ਹੋਏ ਇੰਨੇ ਨੇ ਡੂੰਘੇ ਮੌਰਾਂ ਤੇ ਡਾਂਗਾ ਲੋਹੇ ਦੀਆਂ ਵੀ ਸੀ ਵਿੱਚ, ਉਹਨਾਂ ਕੋਲ ਦੂਜੀਆਂ ਸੀਗੀਆਂ ਜੀ ਬਾਂਸ ਦੀਆਂ। ਜਿਹੜੇ ਪਾਸੇ ਦੀ ਲੋਟ ਲੱਗੀ ਉਸੇ ਪਾਸੇ ਦੀ ਕੁੱਟੀ ਗਏ ਆ। ਬੇਹੋਸ਼ ਵਾਲਾ ਕੰਮ ਹੀ ਸੀਗਾ ਜਦੋਂ ਛੱਡ ਕੇ ਗਏ ਆ। ਕੁੱਟਮਾਰ ਕਰਕੇ ਵੀ ਉੱਥੇ ਮੈਨੂੰ ਘੰਟਾ ਬੈਂਚ 'ਚ ਪਾਈ ਰੱਖਿਆ ਗਿਆ, ਦਰਦ ਹੋਈ ਗਿਆ ਮੇਰੇ ਉੱਥੇ। ਖਿੱਚ ਕੇ ਚੱਕ ਕੇ ਧੂ ਕੇ ਲੈ ਕੇ ਆਏ ਆ ਜੀ, ਮੁੜ ਕੇ ਆਪਦੀ ਗੱਡੀ ਤੇ ਛੱਡ ਕੇ ਗਏ ਆ ਪੁਲਿਸ ਵਾਲੇ ਦੇ। ਹੁਣ ਬਲੱਡ ਮੇਰਾ ਬੈਂਚ ਪੂਰਾ ਭੱਜ ਗਿਆ ਸੀ। ਫਿਰ ਉੱਥੇ ਉਹ ਜਿਹੜਾ ਮੁੰਡਾ ਨਾਲ ਫੜਿਆ ਸੀਗਾ, ਉਹਨੇ ਕੱਪੜਾ ਲੈ ਕੇ ਫਿਰ ਲੱਤ ਬੰਨੀ ਮੇਰੀ, ਫਿਰ ਸਿਰ ਤੇ ਰੁਮਾਲ ਬੰਨੀ ਮੈਂ। ਮੇਰੇ ਕੋਲ ਦੋ ਰੁਮਾਲਾਂ ਸੀ, ਖੂਨ ਨਾਲ ਲੱਥ ਪੱਥ ਹੋ ਗਿਆ ਸੀ ਜਮਾਂ।
ਪਿੰਡ ਜਿਉਂਦ ਦੇ ਵਿੱਚ ਸ਼ਾਂਤਮਈ ਬੈਠੇ ਕਿਸਾਨਾਂ ਦੇ ਉੱਪਰ ਪੁਲਿਸ ਚੜ੍ਹ ਕੇ ਆਈ, ਅਥਰੂ ਗੈਸ ਦੇ ਗੋਲੇ ਚਲਾਏ ਗਏ, ਇੱਥੋਂ ਤੱਕ ਕਿ ਰੋੜੇ ਵੀ ਚਲਾਏ ਗਏ ਤੇ ਕੁਝ ਥੋੜਾ ਸਮਾਂ ਨਹੀਂ, ਬੜਾ ਸਮਾਂ ਇਹ ਸਿਲਸਿਲਾ ਜਿਹੜਾ ਹੈਗਾ ਚੱਲਿਆ, ਜਿਸ ਦੇ ਵਿੱਚ ਕਈ ਕਿਸਾਨ ਜਿਹੜੇ ਆ ਜ਼ਖਮੀ ਹੋਏ। ਇੱਕ ਕਿਸਾਨ ਬਹੁਤਾ ਬਹੁਤ ਰੂਪ ਦੇ ਵਿੱਚ ਜਿਹੜਾ ਜ਼ਖਮੀ ਹੋਇਆ, ਜਿਸ ਦਾ ਨਾਮ ਚਰਨਜੀਤ ਸਿੰਘ, ਜਿਹਦੇ ਵਿੱਚ ਜਥੇਬੰਦੀ ਦੇ ਵੱਲੋਂ ਸਿੱਧਮ ਸਿੱਧੇ ਇਲਜ਼ਾਮ ਪੁਲਿਸ ਦੇ ਉੱਪਰ ਲਾਏ ਗਏ ਕਿ ਪੁਲਿਸ ਦੇ ਵੱਲੋਂ ਉਸ ਨੂੰ ਚੁੱਕਿਆ ਗਿਆ ਤੇ ਉਸ ਤੋਂ ਬਾਅਦ ਉਸ ਦੇ ਨਾਲ ਬੁਰੀ ਤਰ੍ਹਾਂ ਦੇ ਨਾਲ ਤਸ਼ੱਦਦ ਕੀਤਾ ਗਿਆ, ਕੁੱਟਮਾਰ ਕੀਤੀ ਗਈ, ਜਿਸ ਦੇ ਵਿੱਚ ਸਿਰ ਦੇ ਵਿੱਚ ਸੱਟਾਂ ਤੇ ਜਿਸ ਦੀ ਲੱਤ ਨੂੰ ਚੂਰੋ ਚੂਰ ਪੁਲਿਸ ਦੇ ਵੱਲੋਂ ਕਰ ਦਿੱਤਾ ਗਿਆ। ਚਰਨਜੀਤ ਸਿੰਘ ਦੇ ਬਿਆਨ ਲੈਣ ਦੇ ਲਈ ਅਸੀਂ ਪਹੁੰਚੇ ਹਾਂ। ਚਰਨਜੀਤ ਸਿੰਘ ਦੇ ਮੂੰਹੋਂ ਸੁਣਾਂਗੇ ਕਿ ਆਖਿਰ ਕਿਸ ਤਰ੍ਹਾਂ ਦੇ ਨਾਲ ਪੁ- ਪੁਲਿਸ ਦੇ ਵੱਲੋਂ ਤਸ਼ੱਦਦ ਉਸ ਦੇ ਨਾਲ ਹੁੰਦਾ ਆ।
ਬਈ ਮੇਰਾ ਨਾਮ ਚਰਨਜੀਤ ਸਿੰਘ, ਪਿੰਡ ਮਾੜੀ ਮੌਲ ਬਲਾਕ ਦਾ ਉਗਰਾਹਾਂ ਦਾ।
ਕੀ ਕਿਵੇਂ ਘਟਨਾ ਵਾਪਰੀ ਤੁਹਾਡੇ?
ਇਹ ਘਟਨਾ ਜਦੋਂ ਅੱਥਰੂ ਗੈਸ ਸਿੱਟਣ ਲੱਗ ਗਏ ਸੀ, ਕਿਸੇ ਦੇ ਘਰੇ ਵੜ ਗਏ ਜੀ।
ਹੂੰ
ਜੋ ਘਰੇ ਅਸੀਂ ਉਹਨਾਂ ਦੇ ਘਰੇ ਬੈਠੇ ਆ, ਵਿੱਚ ਬੁੜੀਆਂ ਦੇ ਉਹਨਾਂ ਦੇ ਦੋ ਮੁੰਡੇ ਹੈਗੇ, ਪਾਣੀ ਪੀ ਜਾਂਦੇ, ਉਹਨਾਂ ਦੀ ਕੰਧ ਟੱਪ ਕੇ ਇਹਨਾਂ ਨੇ ਗੇਟ ਖੋਲ ਕੇ ਫਿਰ ਸਾਨੂੰ ਇਹਨਾਂ ਬਾਅਦ ਡੰਗ ਤੇ ਬੁੜੀਆਂ ਦੀ ਮਾਰ ਕੁੱਟ ਕੀਤੀ ਇੱਥੇ।
ਅੱਛਾ, ਤੁਹਾਨੂੰ ਫਿਰ ਉਸ ਤੋਂ ਬਾਅਦ ਚੱਕਿਆ?
ਹਾਂ, ਉਸ ਤੋਂ ਬਾਅਦ ਦੋ ਮੁੰਡੇ ਉੱਥੇ ਹੋਰ ਸੀਗੇ।
ਚੱਕਿਆ ਜਾਂ ਨਾਲ ਹੋਰ ਕਿਸੇ ਨੂੰ ਵੀ ਚੱਕਿਆ? ਦੋ ਹੋਰ ਚੱਕੇ?
ਹਾਂ।
ਉਹਨਾਂ ਨੂੰ ਤਿੰਨਾਂ ਨੂੰ ਲੈ ਗਏ?
ਉਹਨਾਂ ਨੂੰ ਲੈ ਗਏ ਸੀਗੇ।
ਲੈ ਗਏ ਫਿਰ?
ਐਂ ਨਹੀਂ ਦੱਸਿਆ ਨਹੀਂ ਗਾ ਜੀ ਕੁਛ ਵੀ। ਮੈਂ ਤਾਂ ਫਿਰ ਪਹਿਲਾਂ ਲੈ ਆਏ ਸੀ ਨਾ, ਉੱਥੇ ਹੀ ਖੜੇ ਸੀ ਤਾਂ ਮੈਨੂੰ ਫਿਰ ਹਸਪਤਾਲ ਚ ਛੱਡ ਗਏ ਇੱਥੇ।
ਕਿੰਨਾ ਟਾਈਮ ਜਿਹੜਾ ਜਿਹੜੇ ਜਿਹੜੀ ਤੁਹਾਨੂੰ ਹਸਪਤਾਲ ਸਿੱਧਾ ਤਾਂ ਨਹੀਂ ਛੱਡਿਆ, ਤੁਹਾਡੀ ਜਿਹੜੀ ਕੁੱਟਮਾਰ ਇਹ ਹੋਈ ਹੈ, ਕੁੱਟਮਾਰ ਇਹ ਕਿਹਨਾਂ ਦੇ ਵੱਲੋਂ ਕੀਤੀ ਗਈ ਹੈ?
ਇਹ ਪੁਲਿਸ ਵੱਲੋਂ ਹੀ।
ਪੁਲਿਸ ਵੱਲੋਂ ਕੀਤੀ?
ਹਾਂ।
ਕਿੱਥੇ ਕਿੱਥੇ ਕੀਤੀ ਹੈ ਕੁੱਟਮਾਰ? ਉੱਥੇ ਅ, ਘਰ ਦੇ ਵਿੱਚ ਕੁੱਟਮਾਰ ਹੋਈ ਹੈ ਜਾਂ ਉਸ ਤੋਂ ਬਾਅਦ ਕਿਸੇ ਹੋਰ ਪਾਸੇ?
ਨਾ, ਇਹ ਘਰ ਦੇ ਵਿੱਚ ਕੁੱਟਿਆ ਜਾਵਾਂ ਸਾਨੂੰ।
ਘਰ ਦੇ ਵਿੱਚ ਤੁਹਾਨੂੰ ਪੁਲਿਸ ਪੁਲਿਸ ਨੇ ਤੁਹਾਨੂੰ ਤੇ ਫਿਰ ਤੁਹਾਨੂੰ ਉਸ ਤੋਂ ਬਾਅਦ ਚੱਕੇ ਪੁਲਿਸ ਕਿਤੇ ਲੈ, ਕਿਉਂਕਿ ਉਹ ਡੇਢ ਦੋ ਮੁੰਡਿਆਂ ਨੂੰ ਤਾਂ ਪੁਲਿਸ ਅ, ਗ- ਬੱਸ ਦੇ ਵਿੱਚ ਲੈ ਕੇ ਗਈ ਸੀ।
ਹਾਂ, ਹਾਂ। ਹਾਂ।
ਤੁਹਾਨੂੰ ਉਸ ਉਹ ਘਰ ਦੇ ਵਿੱਚ ਹੀ ਛੱਡ ਗਏ ਜਾਂ?
ਨਹੀਂ, ਮੈਨੂੰ ਨਾਲ ਪਹਿਲਾਂ ਬੈਂਚ 'ਚ ਬਿਠਾਇਆ ਉਹਨਾਂ ਨੇ।
ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਮੈਨੂੰ ਮਤਲਬ ਵੀ ਗਿੱਲ ਕਲਾਂ ਵਾਲੇ ਪੁਲਿਸ ਵਾਲੇ ਇੱਥੇ ਛੱਡ ਗਏ।
ਹਾਂ ਪੁਲਿਸ ਵਾਲੇ ਤੁਹਾਨੂੰ ਇੱਥੇ ਛੱਡ ਗਏ?
ਹਾਂ।
ਕੁੱਟਮਾਰ ਕਿਉਂ ਕੀਤੀ ਤੁਹਾਡੀ?
ਕੁੱਟਮਾਰ ਪ- ਅੱਥਰੂ ਗੈਸ ਸਿੱਟੀ ਜਾਂਦੇ, ਅਸੀਂ ਤਾਂ ਜੀ ਡਰਦੇ ਹੁਣ ਜਦੋਂ ਪਿੱਛੇ ਹਟ ਗਏ, ਜਥੇਬੰਦੀ ਸ਼ਾਂਤਮਈ ਨਾਲ ਬੈਠੇ ਸੀ ਅਸੀਂ ਤਾਂ ਧਰਨੇ ਤੇ।
ਜਦੋਂ ਪਿੰਡ ਜਾ ਕੇ ਅੱਥਰੂ ਗੈਸ ਸਿੱਟੇ, ਅਸੀਂ ਘਰੇ ਵੜ ਗਏ। ਛੋਟੀ ਕੰਧ ਸੀਗੀ, ਉੱਤੋਂ ਹੀ ਟੱਪ ਕੇ ਇਹਨਾਂ ਨੇ ਗੇਟ ਖੋਲ੍ਹਿਆ।
ਹੂੰ।
ਫਿਰ ਨਾ ਤਾਂ ਬੁੜੀਆਂ ਨੇ ਕੁੱਟਿਆ, ਨਾਲੇ ਸਾਨੂੰ ਕੁੱਟਿਆ।
ਤੁਸੀਂ ਉਦੋਂ ਅੱਗੇ ਸੀਗੇ ਤੁਸੀਂ
ਅਸੀਂ ਤਾਂ ਘਰੇ ਬੈਠੇ ਸੀਗੇ ਜੀ, ਪਾਣੀ ਪੀ ਜਾਂਦੇ ਸੀ ਜਦੋਂ ਅੱਥਰੂ ਗੈਸ ਸਿੱਟਣ ਲੱਗ ਗਏ।
ਜਦੋਂ ਅੱਥਰੂ ਗੈਸ ਸਿੱਟਣ ਲੱਗੇ ਤੁਸੀਂ ਉੱਥੇ ਘਰੇ ਬੈਠੇ ਸੀ, ਤੁਹਾਡੇ ਵੱਲੋਂ ਤਾਂ ਨਹੀਂ ਕੋਈ ਪੁਲਿਸ ਨਾਲ ਕੀਤੀ ਗਈ ਉਸ ਵੇਲੇ?
ਹਾਂ ਹਾਂ। ਨਾ ਨਾ, ਖਾਲੀ ਹੱਥੋਂ ਸੀਗੇ ਜੀ ਅਸੀਂ।
ਤੁਸੀਂ ਖਾਲੀ ਹੱਥ ਸੀ।
ਹਾਂ।
ਤੁਸੀਂ ਜਥੇਬੰਦੀ ਵੱਲੋਂ ਇਕੱਲੇ ਹੀ ਸੀ ਜਾਂ ਕੋਈ ਹੋਰ ਵੀ ਤੁਹਾਡੇ ਨਾਲ ਸੀਗਾ?
ਨਾ, ਮੈਂ ਉੱਥੇ ਪਾਟ ਗਏ ਜੀ ਅਸੀਂ ਜਦੋਂ ਅੱਥਰੂ ਗੈਸ ਸਿੱਟਣ ਲੱਗ ਗਏ।
ਉਹ ਤੁਸੀਂ ਪਾੜ ਗਏ।
ਹਾਂ।
ਹਾਂ, ਓਕੇ। ਤੁਹਾਡੇ ਫਿਰ ਸੱਟ ਸੱਟ ਕਿੱਥੇ ਕਿੱਥੇ ਲੱਗੀ ਹੈ?
ਸੱਤ ਇੱਕ ਤਾਂ ਲੱਤ ਤੇ ਆ ਜੀ, ਲੱਤ ਫ੍ਰੈਕਚਰ ਆ ਜੀ ਪੂਰੇ, ਟਾਂਕੇ ਵੀ ਲੱਗੇ ਆ।
ਲੱਤ 'ਤੇ ਕਿੰਨੀ ਕੁ ਆ? ਕਿੰਨੇ ਪੁਲਿਸ ਕਰਮੀਆਂ ਦੇ ਵੱਲੋਂ ਕੀਤੀ ਗਈ ਤੁਹਾਡੇ ਨਾਲ ਕੁੱਟਮਾਰ ਇਹ?
ਅੰਨੇ ਬਾਈ ਪਤਾ ਹੀ ਨਹੀਂ ਕਿੰਨੀਆਂ ਕੁ ਡਾਂਗਾਂ ਮਾਰ ਗਏ, ਜਾਣੀ ਗਿਣਤੀ ਨਹੀਂ ਕੋਈ, ਜਿਹੜੇ ਪਾਸੇ ਦੀ ਲੋਟ ਲੱਗਦਾ ਸੀ ਉਸੇ ਪਾਸੇ ਦੀ ਮਾਰਦੇ ਸੀਗੇ।
ਕਿੰਨੇ ਜਾਣੇ ਸੀ ਉਹ? ਤੁਸੀਂ ਪੁੱਛਿਆ ਨਹੀਂ ਵੀ ਮੇਰੇ ਨਾਲ ਕਿਉਂ ਕੁੱਟਮਾਰ ਕਰ ਰਹੇ?
ਚਾਹੇ ਨਾ ਹੀ ਲੈਣ ਦਿੱਤਾ ਜੀ ਇੰਨਾ ਤਾਂ ਬਸ ਹੁਣ ਸਾਨੂੰ ਬਰਾਂਡੇ ਚੋਂ ਖਿੱਚ ਲਿਆ ਉਹਨਾਂ ਨੇ।
ਹਾਂ। ਅੱਛਾ, ਖਿੱਚ ਲਿਆ ਕੁੱਟਮਾਰ ਕਰ ਲੱਗੇ।
ਬਰਾਂਡੇ 'ਚ ਬੈਠੇ ਸੀ ਮੰਜਿਆਂ ਤੇਰਾ।
ਇੱਕ ਤੁਹਾਡੇ ਲੱਤ 'ਤੇ ਲੱਤ 'ਤੇ ਫ੍ਰੈਕਚਰ ਆ, ਹੋਰ ਕਿੱਥੇ ਕਿੱਥੇ ਸੱਟ?
ਹਾਂਜੀ, ਇਹ ਸਿਰ 'ਚ ਆਈ ਵਾਲੀਆਂ, ਸਿਰ 'ਚ ਵੀ ਟਾਂਕੇ ਲੱਗਣਗੇ।
ਠੀਕ ਹੈ ਜੀ। ਹੂੰ।
ਇੱਕ ਆ ਪਿੱਛੇ ਮੋਰਾਂ 'ਤੇ ਹੈ।
ਮੋਰਾਂ 'ਤੇ ਆ ਲੱਤ
ਹਾਂ,
ਇੱਥੇ ਤੁਹਾਨੂੰ ਕਿੰਨੇ ਮੁਲਾਜ਼ਮ ਛੱਡ ਕੇ ਗਏ ਆ?
ਇੱਥੇ ਪੰਜ ਛੇ ਜਾਣੇ ਸੀਗੇ ਜੀ।
ਕਿਸੇ ਦਾ ਨਾਂ ਪਤਾ ਤੁਹਾਨੂੰ ਕੋਈ ਲਿਖਿਆ ਇੱਥੇ ਪੜ੍ਹਿਆ ਪੜ੍ਹਿਆ ਨੀ ਨਾਂ ਇੱਥੇ ਲਿਖਿਆ ਕਿ
ਨਾ ਨਹੀਂ ਖਿਆਲ ਕੀਤਾ ਜੀ ਆਪਾਂ, ਨਾ ਨਾ ਨਹੀਂ ਪੜਿਆ ਮੈਂ, ਬੇਹੋਸ਼ ਵਾਲਾ ਕੰਮ ਹੀ ਸੀਗਾ ਜਦੋਂ ਛੱਡ ਕੇ ਗਏ ਇੱਥੇ।
ਜੋ ਛੱਡ ਕੇ ਗਏ ਆ ਤੁਹਾਨੂੰ ਉੱਥੋਂ ਅ, ਕੁੱਟਮਾਰ ਤੋਂ ਬਾਅਦ।
ਹਾਂ, ਕੁੱਟ ਕੁੱਟਮਾਰ ਕਰਕੇ ਵੀ ਉੱਥੇ ਮੈਨੂੰ ਘੰਟਾ ਬੈਂਚ 'ਚ ਪਾਈ ਰੱਖਿਆ ਗਾ, ਦਰਦ ਹੋਈ ਗਿਆ ਮੇਰੇ ਉੱਥੇ।
ਅੱਛਾ, ਕੁੱਟਮਾਰ ਤੋਂ ਬਾਅਦ ਤੁਹਾਨੂੰ ਅਮ, ਕੁੱਟਮਾਰ ਘਰ ਦੇ ਵਿੱਚ ਕੀਤੀ, ਉਦੋਂ ਫਿਰ ਤੁਹਾਨੂੰ ਤੋਰ ਕੇ ਲੈ ਗਏ ਜਾਂ ਚੱਕ ਕੇ?
ਬੈਂਚ 'ਚ ਹੀ ਰੱਖਿਆ ਉੱਥੇ, ਖਿੱਚ ਚੱਕ ਕੇ ਧੂ ਕੇ ਲੈ ਕੇ ਆਏ ਆ ਜੀ।
ਉਦੋਂ ਬਾਅਦ ਧੂ ਕੇ ਤੁਹਾਨੂੰ ਆਪਦੀ ਬੱਸ ਦੇ ਵਿੱਚ ਸਿੱਟਿਆ?
ਹਾਂ ਹਾਂ।
ਐਂਬੂਲੈਂਸ ਲੈ ਕੇ ਜਾਂ ਬੱਸ 'ਚ ਲੈ ਕੇ ਆਏ?
ਨਾ, ਉੱਥੇ ਤਾਂ ਮੈਨੂੰ ਕਿਹੜਾ ਬੈਂਚ 'ਚ ਲਿਆ ਕੇ ਸਿੱਟਿਆ, ਮੁੜ ਕੇ ਆਪਦੀ ਗੱਡੀ ਤੇ ਛੱਡ ਕੇ ਗਏ ਆ ਪੁਲਿਸ ਵਾਲੇ ਦੇ।
ਐਂਬੂਲੈਂਸ ਨਹੀਂ, ਮਤਲਬ ਆਪਦੀ ਗੱਡੀ ਤੇ ਛੱਡ, ਆਪਦੀ ਗੱਡੀ ਤੇ ਇੱਥੇ ਤੁਹਾਨੂੰ ਛੱਡ ਗਏ।
ਹਾਂ ਹਾਂ ਜੀ, ਖੂਨ ਬਲੱਡ ਮੇਰਾ ਬੈਂਚ ਪੂਰਾ ਭੱਜ ਗਿਆ ਸੀ।
ਖੂਨ ਨਿਕਲ ਰਿਹਾ ਸੀ ਉੱਥੇ ਜਿਵੇਂ ਹੁਣ?
ਫਿਰ ਉੱਥੇ ਉਹ ਜਿਹੜਾ ਮੁੰਡਾ ਨਾਲ ਫੜਿਆ ਸੀਗਾ, ਉਹਨੇ ਕੱਪੜਾ ਲੈ ਕੇ ਫਿਰ ਲੱਤ ਬੰਨੀ ਮੇਰੀ, ਫਿਰ ਸਿਰ 'ਤੇ ਰੁਮਾਲ ਬੰਨੀ ਮੈਂ, ਮੇਰੇ ਕੋਲ ਦੋ ਰੁਮਾਲਾਂ ਸੀ, ਖੂਨ ਨਾਲ ਲੱਥ ਪੱਥ ਹੋ ਗਿਆ ਸੀ ਜਮਾਂ।
ਹੂੰ। ਹੂੰ। ਅੱਛਾ, ਹੁਣ ਕੀ ਡਾਕਟਰ ਸਾਹਿਬ ਨੇ ਕੀ ਕੀ ਕਿਹਾ, ਕਿੱਥੇ ਕਿੱਥੇ ਸੱਟ ਆ, ਕੀ ਕੁਛ ਕਿਹਾ ਡਾਕਟਰ ਨੇ?
ਡਾਕਟਰ ਦੇ ਐਕਸਰੇ ਕਰਾਉਣਗੇ ਕੀਤੀ ਆ, ਬਾਕੀ ਜਾਣਗੇ ਪ੍ਰਧਾਨ ਵਰਗੇ, ਇਹਨਾਂ ਨੂੰ ਦੱਸਣਗੇ ਵੀ ਕਿੱਥੇ ਕਿੱਥੇ।
ਤੁਹਾਨੂੰ ਕੀ ਲੱਗਦਾ ਵੀ ਤੁਹਾਡੇ ਸਿਰ ਦੇ ਉੱਪਰ, ਸਿਰ 'ਚ ਕੀ ਮਾਰਿਆ ਗਿਆ, ਡਾਂਗ?
ਸਿਰ 'ਚ ਹੈਗੇ ਆ ਜੀ, ਬਾਕੀ ਪਤਾ ਹੀ ਹੈ ਜੀ, ਚੰਡ ਹੋਇਆ ਇੰਨੇ ਨੇ ਡੂੰਘੇ।
ਅੱਛਾ, ਓਕੇ, ਇੰਨੀ ਡੂੰਘਾਈ ਦੇ ਵਿੱਚ ਆ।
ਹਾਂ, ਜਿਵੇਂ ਕੋਈ ਹਾਂ ਡੂੰਘਾਈ ਚ ਆਏ।
ਓਕੇ, ਅਤੇ ਜਿਹੜੀ ਮੋਰਾਂ 'ਤੇ ਮਾਰੀ ਹੋਈ ਡਾਂਗ?
ਮੌਰਾਂ ਤੇ ਡਾਂਗਾ ਲੋਹੇ ਦੀਆਂ ਵੀ ਸੀ ਵਿੱਚ ਉਹਨਾਂ ਕੋਲ, ਦੂਜੀਆਂ ਸੀਗੀਆਂ ਜੀ ਬਾਂਸ ਦੀਆਂ।
ਹਾਂ।
ਜਿਹੜੇ ਪਾਸੇ ਦੀ ਲੋਟ ਲੱਗੀ ਉਸੇ ਪਾਸੇ ਦੀ ਕੁੱਟੀ ਗਏ ਆ।
ਜਿਹੜੀਆਂ ਔਰਤਾਂ ਨਾਲ ਬੈਠੀਆਂ ਸੀ, ਉਹਨਾਂ ਨਾਲ ਵੀ ਕੁੱਟਮਾਰ?
ਅਤੇ ਲੱਤ?
ਉਹਨਾਂ ਦੀ ਧੂਹ ਕੀਤੀ ਆ ਜੀ ਇਹਨਾਂ ਨੇ।
ਹੂੰ।
ਹਾਂ, ਬਰਾਂਡੇ 'ਚ ਬੈਠੇ ਸੀਗੇ ਜੀ, ਖਾਲੀ ਹੱਥ ਸੀਗੇ।
ਇਹ ਇਹ ਕ- ਧਰਨੇ ਤੋਂ ਕਿੰਨਾ ਕੁ ਅੱਗੇ ਬੈਠੇ ਸੀ ਤੁਸੀਂ ਇਹ ਜਦੋਂ ਬੈਠੇ ਸੀ, ਕਿੰਨਾ ਕੁ?
ਧਰਨੇ ਥੋੜ੍ਹੀ ਬਾੜੀ ਹੈ ਧਰਨੇ, ਜਦੋਂ ਤੁਸੀਂ ਪੱਤਰਕਾਰੀ ਕਰਦੇ ਹੋ, ਇੱਧਰਲੀ ਖਾਲੀ ਜਗ੍ਹਾ ਨਹੀਂ ਗੀ।
ਜਿੱਧਰੋਂ ਪੁਲਿਸ ਆ ਰਹੀ ਸੀ?
ਜਿੱਧਰੋਂ ਪੁਲਿਸ ਆ ਰਹੀ ਹੈ, ਉਦੋਂ ਪਿੱਛੇ ਖਾਲੀ ਜਗ੍ਹਾ ਸੀਗੀ ਉੱਥੇ।
ਹਾਂ।
ਜਦੋਂ ਉੱਥੇ ਅੱਥਰੂ ਗੈਸ ਸਿੱਟਣ ਲੱਗ ਗਏ, ਅਸੀਂ ਸਾਈਡ 'ਤੇ ਘਰ 'ਚ ਵੜ ਗਏ।
ਹੂੰ।
ਇਹ ਮੂਰਦੀ ਆ ਕੇ ਉਹਨਾਂ ਦੇ ਘਰ ਟੱਪ ਕੇ ਕੰਧ, ਉੱਥੋਂ ਸਾਨੂੰ ਫੜ ਲਿਆ ਇਹਨਾਂ ਨੇ।
ਹੂੰ। ਤੁਹਾਡੇ ਕੋਈ ਪਰਨਾ ਪੀਲੇ ਰੰਗ ਦਾ ਪਾਇਆ ਸੀ ਜਾਂ ਕੁਛ ਪੀਲੇ ਰੰਗ ਦਾ ਕੁਛ ਸੀ ਤੁਹਾਡੇ, ਜਾਂ ਤੁਹਾਨੂੰ ਉੱਥੇ ਪੁਲਿਸ ਨੇ ਅੰਦਰ ਆਉ- ਹੁੰਦਾ ਦੇ ਆਉਂਦਾ ਦੇਖਿਆ, ਕੁਛ ਦੇਖਿਆ ਉਹ ਪੁਲਿਸ ਨੇ ਤੁਹਾਡਾ ਕਿ ਨਹੀਂ?
ਨਾ ਨਾ, ਕੁਛ ਨਹੀਂ ਸੀਗਾ ਜੀ, ਕੁ ਕੁਛ ਨਹੀਂ ਦੇਖਿਆ ਜੀ। ਮੇਰੇ ਚਿੱਟਾ ਪਰਨਾ ਬੰਨਿਆ ਹੋਇਆ ਸੀਗਾ। ਸਾਨੂੰ ਪੁੱਛਿਆ ਵੀ ਨਹੀਂ ਇਹਨਾਂ ਨੇ ਵੀ ਕੀ ਗੱਲਬਾਤ ਹੈ ਕੀ ਨਾ।
ਅੱਛਾ, ਅਤੇ ਸਿੱਧਾ ਤੁਹਾਨੂੰ ਕੁੱਟਣ ਲੱਗ ਗਏ।
ਹਾਂ, ਕੁੱਟਣ ਲੱਗ ਗਏ।
ਅੱਛਾ, ਹੁਣ ਕਿੰਨਾ ਕੁ ਦਰਦ ਆਇਆ ਤੁਹਾਡੇ?
ਦਰਦ ਪੂਰਾ ਆ ਰਿਹਾ ਜੀ। ਉੱਥੇ ਤਾਂ ਬੈਂਚ ਦਾ ਮੇਰਾ ਬੁਰਾ ਹਾਲ ਹੀ ਰਿਹਾ ਹੈਗਾ।
ਹੂੰ।
ਹੁਣ ਟੀਕੇ ਟੂਕੇ ਲਾਏ ਤਾਂ ਮਾੜਾ ਮੋਟਾ ਕੰਮ ਆ, ਮੌਰਾਂ 'ਚ ਪੂਰਾ ਦਰਦ ਹੋ ਰਿਹਾ ਹੈਗਾ, ਆਹ ਲੱਤ ਦਾ ਬੁਰਾ ਹਾਲ ਹੈਗਾ।
ਹੂੰ। ਜੀ।